ਸ਼ਿਰੀ ਅਜੇ ਗਾਂਧੀ ਜੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਚੱਲ ਰਹੀ ਮਹਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮੋਗਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਧਰਮਕੋਟ ਦੇ ਸਬ ਇੰਸਪੈਕਟਰ ਨੂੰ ਖੁਫੀਆ ਇਨਫੋਰਮੇਸ਼ਨ ਮਿਲੀ ਕਿ ਕੁਝ ਲੋਕ ਧਰਮਕੋਟ ਏਰੀਆ ਵਿੱਚ ਆ ਕੇ ਵੇਲੇ-ਕਵੇਲੇ ਰਾਹੇ-ਕੁਰਾਹੇ ਨਸ਼ਾ ਵੇਚਦੇ ਹਨ ਇਸ ਤੋਂ ਬਾਅਦ ਧਰਮਕੋਟ ਪੁਲਿਸ ਨੇ ਨਹਿਰ ਤੇ ਨਾਕਾ ਲਗਾਇਆ ਨਾਕਾ ਲਗਾਉਣ ਤੇ ਆਈ 20 ਕਾਰ ਜਿਸ ਵਿੱਚ ਨਸ਼ਾ ਤਸਕਰ ਮੌਕੇ ਤੇ ਕਾਬੂ ਕੀਤੇ ਗਏ ਜਿਨ੍ਹਾਂ ਕੋਲੋਂ 200 ਗ੍ਰਾਮ ਹੇਰੋਇਨ ਬਰਾਮਦ ਕਰਕੇ ਮੁਕਦਮਾ ਨੰਬਰ 237 ਧਰਮਕੋਟ ਵਿੱਚ ਦਰਜ ਕਰਕੇ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੁਹਾਨੂੰ ਇਹ ਮੋਗਾ ਪੁਲਿਸ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜਰੂਰ ਦੱਸੋ ਮਾਨਜੋ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਨ ਤਾਪਕ ਸ਼੍ਰੀ ਬੀਕੇ ਸਿੰਘਲਾ ਜੀ ਐਸਪੀਆਈ ਸਾਹਿਬ ਮੋਗਾ ਜੀ ਦੀ ਰਹਿਨਮਾਈ ਹੇਠ ਸਾਡੀ ਸਬਡਿਵੀਜ਼ਨ ਧਰਮਕੋਟ ਦੇ ਐਸਐਚਓ ਸ਼੍ਰੀ ਗਰਮੇਲ ਸਿੰਘ ਉਹਨਾਂ ਦੀ ਟੀਮ ਨੂੰ ਕਾਫੀ ਭਾਰੀ ਸਫਲਤਾ حاصل ਹੋਈ ਜੋ ਕਿ ਯੋਧ ਨਸ਼ਾ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ ਉਸ ਨੂੰ ਲੈ ਕੇ ਜਿਹੜੇ ਸਾਡੇ ਧਰਮਕੋਟ ਦੇ ਸਬ ਇੰਸਪੈਕਟਰ ਸਾਹਿਬ ਬਾਹਰ ਫੀਲਡ ਦੇ ਵਿੱਚ ਗਸ਼ਤ ਕਰ ਰਹੇ ਸੀ ਸੋ ਉਹਨਾਂ ਨੂੰ ਇੱਕ ਖੁਫੀ ਇਨਫਰਮੇਸ਼ਨ ਜਿਹੜੀ ਪ੍ਰਾਪਤ ਹੋਈ ਕਿ ਜਿਹੜੇ ਸ਼ਮਸ਼ੀਰ ਸਿੰਘ ਸ਼ੇਰਾ ਅਤੇ ਬੂਟਾ ਸਿੰਘ ਜੋ ਕਿ ਪੱਟੀ ਦੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹਨ ਉਹ ਇਧਰ ਏਰੀਆ ਦੇ ਵਿੱਚ ਗਾਹੇ ਵਗਾਹੇ ਆ ਕੇ ਹਿਰੋਇਨ ਵੇਚਣ ਦਾ ਧੰਦਾ ਕਰਦੇ ਹਨ ਸੋ ਉਸ ਨੂੰ ਲੈ ਕੇ ਇਹਨਾਂ ਨੇ ਨਹਿਰ ਦੇ ਉੱਪਰ ਧਰਮਕੋਟ ਨਾਕਾਬੰਦੀ ਕੀਤੀ ਗਈ ਸੋ ਇੱਕ i20 ਕਾਰ ਜਿਹੜੀ ਉਧਰੋਂ ਆ ਰਹੀ ਸੀ ਫਤਿਹਗੜ ਮਸਤੂਰ ਦੀ ਸਾਈਡ ਤੋਂ ਉਸ ਨੂੰ ਸਾਥੀ ਕਰਮਚਾਰੀ ਦੀ ਮਦਦ ਨਾਲ ਕਾਬੂ ਕੀਤਾ ਅਤੇ ਗੱਡੀ ਦੇ ਵਿੱਚੋਂ ਜਿਹੜੀ 200 ਗ੍ਰਾਮ ਹਿਰੋਇਨ ਜਿਹੜੀ ਬਰਾਮਦ ਹੋਈ ਸੋ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਮਕਦਮਾ ਨੰਬਰ 237 21485 ਥਾਣਾ ਧਰਮਕੋਟ ਵਿਖੇ ਦਰਜ ਡਿਸਟ੍ਰਿਕਟ ਰਾਇਆ ਗਿਆ ਜਿਸ ਦੀ ਤਫਤੀਸ਼ ਜਾਰੀ ਹੈ ਮੁਲਜ਼ਮਾਂ ਨੂੰ ਜਿਹੜਾ ਅਸੀਂ ਅੱਜ ਪੇਸ਼ ਅਦਾਲਤ ਕਰ ਰਹੇ ਹਾਂ ਤੋ ਉਹਨਾਂ ਦਾ ਰਿਮਾਂਡ ਲੈ ਕੇ ਹੋਰ ਅੱਗੇ ਕੁਛ ਕੁਛ ਕਰਕੇ ਹੋਰ ਵਧੇਰੇ ਖਲਾਸੇ ਹੋਣ ਦੀ ਸਭਾਵਨਾ ਹੈ